ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਤੇ ਅੱਜ ਆਪਾਂ ਆਪਣੇ ਪਿੰਡ ਗੰਗਾ, ਜ਼ਿਲ੍ਹਾ ਸਰਸਾ ਦੇ ਵਿੱਚ ਖੜ੍ਹੇ ਆਂ ਤੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਅੱਜ। ਤੇ ਆਪਣਾ ਪੰਜਾਬੀ ਵਿਰਸਾ ਜਿਹੜਾ ਅਲੋਪ ਹੋ ਗਿਆ, ਕਈ ਪਿੰਡਾਂ ਦੇ ਵਿੱਚ ਤਾਂ ਹੱਲੇ ਵੀ ਅਲੋਪ ਨਹੀਂ ਹੋਇਆ, ਕਈ ਪਿੰਡਾਂ ਦੇ ਵਿੱਚੋਂ ਅਲੋਪ ਹੋ ਗਿਆ। ਉਹ ਦਿਖਾਉਣੇ ਆ ਤੁਹਾਨੂੰ ਪੰਜਾਬੀ ਵਿਰਸਾ। ਜੁੜੇ ਰਹੋ ਵੀਡੀਓ ਦੇ ਨਾਲ, ਵੀਡੀਓ ਪੂਰੀ ਦੇਖਿਓ। ਤੇ ਇਹਦੇ ਵਿੱਚ ਸਾਡੇ ਪਿੰਡ ਦੇ ਸਰਪੰਚ ਜੀ ਦਾ, ਹਰਚਰਨ ਸਿੰਘ ਸਿੱਧੂ, ਉਹਦਾ ਬਹੁਤ ਵੱਡਾ ਸਹਿਯੋਗ ਹੈ। ਤੀਆਂ ਲਵਾਉਣ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਪੂਰੀ ਦੇਖਿਓ, ਪੇਜ ਨੂੰ ਫੋਲੋ।
ਸਤਿ ਸ੍ਰੀ ਅਕਾਲ, ਨਮਸਤੇ, ਸਲਾਮ। ਖੁਸ਼ ਰਹੋ ਤੇ ਖੁਸ਼ ਰਹੋ ਤੇ ਖੁਸ਼ੀਆਂ ਵੰਡੋ, ਤੁਹਾਡੇ ਸਭ ਦੇ ਨਾਂ ਪੈਗਾਮ। ਅੱਜ ਦੇ ਤੀਹਾਂ ਦੇ ਤਿਉਹਾਰ ਦੇ ਤੀਜਾ ਤੀਜ, ਧੀਆਂ ਦੀਆਂ ਇਹ ਤੀਆਂ, ਇਹ ਧੀਆਂ ਏ। ਸਭ ਤੋਂ ਪਹਿਲਾਂ ਮੈਂ ਯਾਦ ਕਰੂੰਗਾ ਸ੍ਰੀ ਗੁਰੂ ਨਾਨਕ ਦੇਵ ਜੀ ਹੋਰਾਂ ਨੂੰ, ਜਿਨ੍ਹਾਂ ਨੇ ਕਿਹਾ, "ਸੋ ਕਿਉ ਮੰਦਾ ਆਖੀਐ ਜਿਤ ਜਨਮੈ ਰਾਜਾਨ।" ਜਿਸ ਨੇ ਰਾਜਿਆਂ ਨੂੰ ਜਨਮ ਦਿੱਤਾ, ਉਸ ਨੂੰ ਕਿਉਂ ਮਾੜਾ ਆਖਿਆ ਜਾਂਦਾ ਹੈ? ਸੋ ਇਸ ਕਰਕੇ ਅੱਜ ਇਸ ਪਵਿੱਤਰ ਦਿਹਾੜੇ ਦੀ ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ, ਨਾਲੇ ਮੈਂ ਉਸ ਰੱਬ ਨੂੰ ਧਿਆਉਂਦਾ ਹੋਇਆ। ਕਿਉਂਕਿ ਇਹ ਪ੍ਰਮਾਤਮਾ ਖੜਾ ਹੈ ਜਗਤ ਜਨਨੀ। ਸੋ ਅੱਜ ਸਾਡਾ ਪਿੰਡ ਗੰਗਾ ਤੇ ਬੜਾ ਹੀ ਚੰਗਾ, ਮਾਰੋ ਗਾਮ ਗੰਗਾ ਬੋਲੋ ਚੰਗਾ। ਅੱਜ ਤੁਹਾਨੂੰ ਲੱਖ ਲੱਖ ਵਧਾਈ ਹੋਵੇ ਇਸ ਤਿਉਹਾਰ ਦੀ। ਤੇ ਬੇਬੇ ਹੋਰਾਂ ਨੇ ਬੜੀ ਖੁਸ਼ੀ ਮਨਾਈ। Thank you ਜੀ। ਤੁਹਾਨੂੰ ਮੇਰੀਆਂ ਚਾਚੀਆਂ, ਤਾਈਆਂ, ਮਾਸੀਆਂ, ਭੈਣਾਂ, ਭਰਜਾਈਆਂ, ਛੋਟੇ ਬੱਚੇ।
ਨਹੀਂ, ਤੁਸੀਂ ਸਾਰਿਆਂ ਨੂੰ ਇਕੱਠਾ ਕੀਤਾ, ਪਹਿਲੀ ਵਾਰ ਅਸੀਂ ਇਹਦਾ ਮੌਕਾ ਦੇਖ ਰਹੇ ਹਾਂ।
Thank you ਜੀ, thank you. ਹਾਂ, ਤੁਹਾਨੂੰ ਵੀ ਜੀ, ਇਹ ਸਾਰਿਆਂ ਦੀ ਮਿਹਨਤ ਸਦਕਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਚਾਅ ਹਨ, ਉਹੀ ਸਭ ਕੁਝ ਹੈ। ਜ਼ਿੰਦਗੀ ਦੇ ਬਰਾਬਰ ਪੈਰਲਲ ਸੁੱਖ ਅਤੇ ਦੁੱਖ ਬਰਾਬਰ ਚੱਲਦੇ ਰਹਿੰਦੇ ਹਨ। ਦੁੱਖਾਂ ਨੂੰ ਦਬਾਉਣ ਵਾਸਤੇ ਅਸੀਂ ਇਕੱਠੇ ਹੋ ਕੇ ਸੁੱਖਾਂ ਦੇ ਦਿਨਾਂ ਨੂੰ ਯਾਦ ਕਰਕੇ ਸਰਕਾਰ ਦਾ ਮੈਂ ਧੰਨਵਾਦ ਕਰਦਾ ਹਾਂ। ਆਹ ਦੇਖੋ ਜੀ, ਪਿੱਪਲਾਂ ਦੇ ਉੱਤੇ ਪੀਂਘਾਂ, ਆਹ ਜਿੱਥੇ ਥੜ੍ਹਿਆਂ ਤੇ ਬੈਠੇ ਆ, 1.5-1.5 ਲੱਖ ਦੇ, 2-2 ਲੱਖ ਦੇ ਥੜ੍ਹੇ ਹੈ, ਬੈਂਚ ਹੈ, ਝੂਲੇ ਹੈ, ਵਾਟਰ ਕੂਲਰ ਹੈ। ਮੇਰੀ ਗ੍ਰਾਮ ਪੰਚਾਇਤ ਗੰਗਾ ਦਾ ਮੈਂ ਧੰਨਵਾਦ ਕਰਦਾ ਹਾਂ ਪੂਰੀ ਦਾ, ਕਿ ਜਿਨ੍ਹਾਂ ਨੇ ਲਾਈਟਾਂ, ਮੈਂ ਹਰਿਆਣਾ ਗਵਰਨਮੈਂਟ ਦਾ ਧੰਨਵਾਦ ਕਰਨਾ, ਫਿਰਨੀ ਦੇ ਉੱਪਰ ਲਾਈਟਾਂ ਲਾਤੀਆਂ, ਰਾਤ ਜਗਦੀਆਂ। ਤੇ ਪੂਰੇ ਹੁਣ ਪੂਰੇ ਪਿੰਡ ਵਿੱਚ ਲਾਈਟਾਂ, ਗਲੀਆਂ ਪੱਕੀਆਂ, ਹਰ ਸੁਵਿਧਾ, ਕਿਉਂਕਿ ਇਹ ਪੈਸਾ ਤੁਹਾਡਾ ਹੈ, ਤੁਹਾਡੇ ਤੱਕ ਇੱਕ ਇੱਕ ਪੈਸਾ ਇਮਾਨਦਾਰੀ ਨਾਲ ਪਹੁੰਚੂਗਾ। ਹੁਣ ਰਹੀ ਗੱਲ ਬੱਚਿਆਂ ਦੀ ਪੜ੍ਹਾਈ ਦੀ, ਜੋ ਲੜਕੀ ਹੈ ਇਹਨੂੰ ਪੜ੍ਹਾਉਣਾ ਹੈ ਆਪਾਂ। ਤੇ ਅੱਜ ਆਪਾਂ ਇਸ ਮੌਕੇ ਤੇ ਤਿੰਨ ਸੌਹਾਂ ਚੱਕਣੀਆਂ। ਇੱਕ ਤਾਂ ਨਸ਼ਿਆਂ ਦੇ ਖਿਲਾਫ ਆਪਾਂ ਉੱਠਣਾ ਹੈ, ਨਸ਼ਿਆਂ ਦੇ ਖਿਲਾਫ ਉੱਠਣਾ ਆਪਾਂ, ਉੱਠਣਾ ਪਊਗਾ, ਕਿਉਂਕਿ ਉਹ ਬਾਜ ਵਾਲੀ ਅੱਖ ਤੇ ਉਹ ਤੇਜ਼ ਤਰਾਰ ਹੱਥ ਜਿਹੜਾ ਸਾਡੇ ਅਣਭੋਲ ਬੱਚਿਆਂ ਨੂੰ ਹੱਥ ਪਾਉਂਦਾ ਹੈ ਤੇ ਸਾਡੀ ਅਗਲੀ ਪੀੜ੍ਹੀ ਨੂੰ ਉਹ ਖਤਮ ਕਰ ਜਾਂਦਾ ਹੈ। ਇੱਕ ਇੱਕ ਬੱਚਾ ਹੈ, ਜਦੋਂ ਇੱਕ 70 ਸਾਲ ਦੇ, ਇੱਕ 50 ਸਾਲ ਦੇ ਬਜ਼ੁਰਗ ਦੇ ਮੋਢੇ ਦੇ ਉੱਤੇ ਪੁੱਤ ਦੀ ਅਰਥੀ ਜਾ ਰਹੀ ਹੁੰਦੀ ਹੈ, ਉਹਦੇ ਅੰਦਰ ਕੋਈ ਵੜ ਕੇ ਨਹੀਂ ਬਹਿੰਦਾ। ਉਸ ਮਾਂ ਦੇ ਅੰਦਰ ਕੋਈ ਵੜ ਕੇ ਨਹੀਂ ਬਹਿੰਦਾ ਜਿਸ ਸੁਪਨੇ ਲੈ ਰਹੀ ਹੁੰਦੀ ਹੈ ਵੀ ਮੇਰੀ ਨੂੰਹ ਆਊਗੀ, ਮੈਨੂੰ ਸੁੱਖ ਹੋਊਗਾ, ਮੈਂ ਪਾਣੀ ਵਾਰੂੰਗੀ। ਉਹਨੂੰ ਇਹ ਨਹੀਂ ਪਤਾ ਹੁੰਦਾ ਤੇਰਾ ਪੁੱਤ ਟੀਕਿਆਂ ਤੇ ਗਿੱਝ ਚੁੱਕਿਆ ਤੇ ਮੌਤ ਦੇ ਬਹੁਤ ਨੇੜੇ ਹੈ। ਸਰਕਾਰ ਚਿੰਤਾ ਦੇ ਵਿੱਚ ਹੈ, ਭਾਰਤ ਸਰਕਾਰ ਚਿੰਤਾ ਦੇ ਵਿੱਚ ਹੈ, ਦੁਨੀਆ ਦੀਆਂ ਸਰਕਾਰਾਂ ਚਿੰਤਾ ਦੇ ਵਿੱਚ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਥੰਮ੍ਹ ਹਨ ਦੇਸ਼ ਨੂੰ ਚਲਾਉਣ ਵਾਸਤੇ, ਉਹ ਨੌਜਵਾਨ ਹਨ। ਤੇ ਜੇ ਉਹ ਕਮਜ਼ੋਰ ਹੋ ਗਏ, ਉਹ ਬੀਮ, ਤਾਂ ਅੱਗੇ ਦੁਨੀਆ ਚੱਲੂਗੀ ਕਿਵੇਂ? ਸੋ ਆਪਾਂ ਇਸ ਨੂੰ ਕੰਟਰੋਲ ਕਰਨਾ ਹੈ। ਸਾਡੀ ਪੁਲਿਸ ਡਿਪਾਰਟਮੈਂਟ, ਸਾਡੇ ਡਾਕਟਰ, ਸਾਡੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਡੀਸੀ ਸਾਹਿਬ, ਐਸਡੀਐਮ ਸਾਹਿਬ, ਪੂਰਾ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਚਿੰਤਾ ਦੇ ਵਿੱਚ ਹੈ। ਇਹ ਉਦੋਂ ਤੱਕ ਹੱਲ ਨਹੀਂ ਹੁੰਦਾ ਜਦੋਂ ਤੱਕ ਅਸੀਂ ਸਾਰੇ ਨਹੀਂ ਉੱਠ ਕੇ ਇੱਕ ਨ੍ਹੇਰੀ ਦੀ ਤਰ੍ਹਾਂ ਬਣਦੇ। ਸੋ ਨਸ਼ਿਆਂ ਨੂੰ ਠੱਲ੍ਹ ਪਾਉਣ ਵਾਸਤੇ ਤੁਹਾਨੂੰ ਅੱਗੇ ਆਉਣਾ ਪੈਣਾ ਹੈ। ਤੇ ਆਪਾਂ ਹੁਣ ਇੱਕ ਸਹੁੰ ਖਾਵਾਂਗੇ ਸਾਰੇ ਇਸ ਮੌਕੇ ਹੱਥ ਕੱਢ ਕੇ। ਅਸੀਂ ਸਾਰੇ ਇਹ ਸਹੁੰ ਖਾਂਦੇ ਹਾਂ, ਜੋ ਨਸ਼ੇ ਕਰ ਰਹੇ ਹਨ ਬੱਚੇ, ਉਹ ਚਾਹੇ ਪਿੰਡ ਦਾ ਜਾਂ ਇਲਾਕੇ ਦਾ, ਅਸੀਂ ਉਸ ਨੂੰ ਪਿਆਰ ਨਾਲ ਸਮਝਾ ਕੇ ਅਸੀਂ ਸਾਰੇ ਪੰਚਾਇਤਾਂ ਦਾ ਸਹਿਯੋਗ ਦੇਵਾਂਗੇ, ਸਰਕਾਰ ਦੀ ਮਦਦ ਕਰਾਂਗੇ ਤੇ ਉਹਨਾਂ ਬੱਚਿਆਂ ਨੂੰ ਇੱਕ ਨਵੀਂ ਜ਼ਿੰਦਗੀ ਦੇਵਾਂਗੇ। ਧੰਨਵਾਦ ਜੀ ਤੁਹਾਡਾ ਸਾਰੀਆਂ ਮਾਵਾਂ ਦਾ। ਦੂਜਾ ਜੀ ਦਹੇਜ ਪ੍ਰਥਾ, ਦਹੇਜ ਇੱਕ ਐਸਾ, ਹਾਂਜੀ, ਹਾਂਜੀ, ਬੋਲੋ। ਵੀ ਦਹੇਜ ਪ੍ਰਥਾ ਨੂੰ ਬੰਦ ਕਰਨਾ ਹੈ। ਇੱਕ ਰੁੱਖ ਲਾਉਣੇ ਹੈ, ਮਾਈ ਭਾਗੋ ਨੂੰ ਯਾਦ ਕਰਦੇ ਹੋਏ, ਸ਼ਹੀਦ ਮਾਤਾ ਅੰਮ੍ਰਿਤਾ ਦੇਵੀ ਜੀ ਨੂੰ ਯਾਦ ਕਰਦੇ ਹੋਏ, ਆ ਜਾ ਮਾਂ, ਸ਼ਹੀਦ ਮਾਤਾ ਅੰਮ੍ਰਿਤਾ ਦੇਵੀ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਨਾਂ ਦੇ ਅਸੀਂ ਘੱਟ ਤੋਂ ਘੱਟ 25,000 ਰੁੱਖ ਲਾ ਰਹੇ ਹਾਂ। ਮੈਂ ਸਰਕਾਰ ਦਾ ਧੰਨਵਾਦ ਕਰੂੰਗਾ ਕਿ ਸ਼੍ਰੀ ਗੁਰੂ ਜੰਭੇਸ਼ਵਰ ਜੀ ਦਾ ਕੰਪਲੈਕਸ ਯੂਨੀਵਰਸਿਟੀ ਹਿਸਾਰ ਦਾ ਸਾਨੂੰ ਦਿੱਤਾ ਹੈ 4 ਕਰੋੜ 53 ਲੱਖ ਦਾ। ਮੈਂ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ, ਹਰਿਆਣਾ ਸਰਕਾਰ ਨੇ ਲਾਈਟਾਂ ਦਾ ਕਿਹਾ, ਫਿਰਨੀਆਂ ਤੇ ਲਾਈਟਾਂ ਜਗਾਤੀਆਂ, ਰਾਤ ਦਿਨ ਚੜ੍ਹ ਗਿਆ, ਚੰਡੀਗੜ੍ਹ ਬਣਾਤਾ ਮੇਰਾ ਪਿੰਡ। ਧੰਨਵਾਦ, ਧੰਨਵਾਦ। ਉਹ ਦੇਖੋ ਮੇਰੀ ਮਾਂ, ਹਾਂਜੀ, ਪਿੰਡ ਦੇ ਵਿੱਚ ਹਰ ਮੋੜ ਤੇ ਲਾਈਟ, ਸੂਰਜ ਵਾਲੀ ਲਾਈਟ, ਤੁਹਾਨੂੰ ਹਰ ਸੁਵਿਧਾ ਸ਼ਹਿਰ ਵਾਲੀ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਰੇ ਆਉਣਗੀਆਂ ਜੀ, ਫਿਕਰ ਨਾ ਕਰੋ। 7-5 ਦਿਨ ਹੋ ਗਏ ਲੱਗਿਆਂ ਨੂੰ ਮੁੰਡਿਆਂ ਨੂੰ, 7 ਦਿਨਾਂ ਦੇ ਵਿੱਚ ਸਾਰੀ ਕੱਲੇ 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 ਖੰਭੇ ਤੇ ਲਾਈਟ ਆਊਗੀ, ਕਿਉਂਕਿ ਇੱਥੇ ਨਾ ਤੇਰ ਹੈ, ਨਾ ਮੇਰ ਹੈ, ਨਾ ਹੇਰ ਹੈ, ਨਾ ਫੇਰ ਹੈ। ਇੱਥੇ ਸਾਰੇ ਹੀ ਆਪਣੇ ਹਨ। ਜੇ ਹਰਚਰਨ ਸਿੰਘ ਬਗਾਨਾ ਹੈ ਤਾਂ ਤੇਰਾ ਸਰੀਰ ਹੈ ਜਿਹਦਾ ਤੂੰ ਮਾਣ ਕਰਦਾ ਹੈ। ਸੋ ਸਾਰੇ ਮੇਰੇ ਹਨ। ਇਹ ਮੇਰਾ ਪਰਿਵਾਰ ਖੜਾ ਹੈ, ਮੇਰਾ ਪ੍ਰਮਾਤਮਾ ਖੜਾ ਹੈ। ਸੋ ਮੈਂ ਤੁਹਾਨੂੰ ਅੱਜ ਦੇ ਫੰਕਸ਼ਨ ਦੇ ਵਿੱਚ ਜੀ ਆਇਆਂ ਕਹਿੰਦਾ ਹਾਂ ਤੇ ਮੈਂ ਪੂਰੀ ਦੁਨੀਆ ਨੂੰ ਸਲਾਮ ਕਰਦਾ ਹਾਂ ਤੇ ਪੂਰੀ ਦੁਨੀਆ ਨੂੰ ਵਧਾਈ ਦਿੰਦਾ ਹਾਂ। ਮੇਰੀ ਗ੍ਰਾਮ ਪੰਚਾਇਤ ਗੰਗਾ ਦੀ ਤਰਫੋਂ ਤੇ ਮੇਰੀਆਂ ਚਾਚੀਆਂ, ਤਾਈਆਂ, ਭੈਣਾਂ ਤੇ ਪੂਰੇ ਗੰਗਾ ਦੀ ਤਰਫੋਂ ਲੱਖ ਲੱਖ ਵਧਾਈ ਪੂਰੀ ਦੁਨੀਆ ਨੂੰ। ਤੇ ਸੁਨੇਹਾ ਦੇਣਾ ਚਾਹੁੰਦਾ ਮੈਂ ਕਿ ਭੈਣੋ ਪੜ੍ਹੋ। ਪੜ੍ਹਨ ਦੇ ਨਾਲ ਜਦੋਂ ਇੱਕ ਧੀ ਪੜ੍ਹ ਜਾਂਦੀ ਹੈ ਤਾਂ ਦੋ ਕੁੱਲਾਂ, ਦੋ ਪੀੜ੍ਹੀਆਂ ਪੜ੍ਹ ਜਾਂਦੀਆਂ ਹਨ, ਦੋ ਪਰਿਵਾਰ ਪੜ੍ਹ ਜਾਂਦੇ ਹਨ। ਧੀਆਂ ਨੂੰ ਪੜ੍ਹਾਓ, ਦਹੇਜ ਤੇ ਨੱਥ ਮਾਰੋ। ਕੋਈ ਹਾਲਾਤ ਮਾੜੇ ਕੁਛ ਨਹੀਂ ਹੈ, ਧੀਆਂ ਨੂੰ ਪੜ੍ਹਨ ਦਾ ਮੌਕਾ ਦਿਓ। ਸੋ ਇਸ ਦੇ ਨਾਲ ਨਾਲ ਆਓ ਆਪਾਂ ਸਰਕਾਰ ਦੇ ਸਾਂਝੇ ਕੰਮਾਂ ਵਿੱਚ ਜੁਟ ਜਾਈਏ। ਮੈਂ ਦੱਸਣਾ ਚਾਹੁੰਦਾ ਹਰਿਆਣਾ ਸਰਕਾਰ, ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਸ਼੍ਰੀ ਨਾਇਬ ਸਿੰਘ ਸੈਣੀ ਹੋਰਾਂ ਦਾ, ਪੰਚਾਇਤ ਮੰਤਰੀ ਜੀ ਮਹਾਂਵੀਰ ਜੀ ਹੋਰਾਂ ਦਾ, ਕਿ ਜਿਨ੍ਹਾਂ ਨੇ 622 ਪਲਾਟ 16 ਸਾਲ ਤੋਂ ਮੇਰੇ ਪਿੰਡ ਵਿੱਚ ਲਟਕ ਰਹੇ ਸੀ, ਉਹ 622 ਪਲਾਟ ਵੰਡ ਦਿੱਤੇ ਹਨ, ਰਜਿਸਟਰੀਆਂ ਹੋ ਚੁੱਕੀਆਂ ਹਨ। ਤੇ ਨਾਲ ਹੀ ਅਸੀਂ 5 ਕਿੱਲੇ ਹੋਰ ਦਿੱਤੇ, ਜਿਹੜੇ ਘਰ ਤੋਂ ਬਿਨਾਂ ਰਹਿ ਗਏ ਉਹਨਾਂ ਨੂੰ ਸਰਕਾਰ ਕਹਿੰਦੀ ਦੇ ਦਿਓ ਛੱਤ, ਕਿਉਂਕਿ ਦੁਨੀਆ ਦੇ ਉੱਤੇ ਹਰੇਕ ਜ਼ਿੰਦਗੀ ਜਿਉਣ ਆਇਆ ਹੈ। ਸਭ ਨੂੰ ਛੱਤ ਮਿਲੂਗੀ, ਸਭ ਨੂੰ ਜਗ੍ਹਾ ਮਿਲੂ, ਪਲਾਟ ਮਿਲੂ। ਮੈਂ ਸਰਕਾਰ ਦਾ ਇਸ ਮੌਕੇ ਧੰਨਵਾਦ ਕਰਦਾ ਹਾਂ, ਕਿਉਂਕਿ ਅੱਜ ਸਭ ਤੋਂ ਦੁਨੀਆ ਦਾ ਪਵਿੱਤਰ ਦਿਹਾੜਾ ਹੈ, ਇਹ ਸਾਡੀਆਂ ਮਾਵਾਂ ਭੈਣਾਂ ਦਾ ਦਿਹਾੜਾ ਹੈ। ਸੋ ਮੈਂ ਆਂਗਣਵਾੜੀ ਵਰਕਰ, ਸਾਡੇ ਡਾਕਟਰ ਸਾਹਿਬਾਨ, ਸਾਡੇ ਸਫਾਈ ਕਰਮਚਾਰੀ, ਸਾਡੀ ਪੂਰੀ ਪੰਚਾਇਤ, ਸਾਡੇ ਸਾਰੇ ਅਫਸਰ ਸਾਹਿਬਾਨ, ਡੀਸੀ ਸਾਹਿਬ, ਐਸਡੀਐਮ ਸਾਹਿਬ, ਬੀਡੀਓ ਸਾਹਿਬ, ਡੀਡੀਪੀਓ ਸਾਹਿਬ, ਮੇਰਾ ਸੈਕਟਰੀ, ਮੇਰੇ ਪੰਚਾਇਤ ਅਫਸਰ, ਮੇਰੀ ਪੁਲਿਸ ਡਿਪਾਰਟਮੈਂਟ, ਸਭ ਦਾ ਧੰਨਵਾਦ ਕਰਦਾ ਇਸ ਮੌਕੇ ਤੇ ਕਿ ਉਹ 24 ਘੰਟੇ ਸਾਡੇ ਨਾਲ ਸੇਵਾ ਦੇ ਵਿੱਚ ਹਾਜ਼ਰ ਹਨ। ਤੇ ਸਾਰੀਆਂ ਮਾਣਯੋਗ ਪੂਰੇ ਹਰਿਆਣਾ ਤੇ ਹਿੰਦੁਸਤਾਨ ਦੀਆਂ ਪੰਚਾਇਤਾਂ ਵੱਲੋਂ, ਸਰਪੰਚ ਸਾਹਿਬਾਨਾਂ ਵੱਲੋਂ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਵੱਲੋਂ ਅੱਜ ਮੈਂ ਸਾਰੀ ਦੁਨੀਆ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਮੰਚ ਦੇ ਰਾਹੀਂ ਕਿ ਸਭ ਰਾਜੀ ਰਹਿਣ, ਸਭ ਰਾਜੀ ਰਹਿਣ। ਧੀਆਂ ਦਾ ਤਿਉਹਾਰ ਹੈ ਇਹ, ਤੀਆਂ, ਇਹ ਧੀਆਂ। ਸੋ ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਹਰਿਆਲੀ ਤੀਜ ਮਹਾ ਉਤਸਵ ਹੈ, ਸੋ ਇਸ ਕਰਕੇ ਮੈਂ ਇੱਕ ਵਾਰੀ ਫਿਰ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਸੋ ਆਓ ਆਪਾਂ ਰੁੱਖਾਂ ਨੂੰ ਲਾਈਏ। ਤੇ ਬਜ਼ੁਰਗਾਂ ਦੀ, ਨੌਜਵਾਨਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ, ਨੌਜਵਾਨੋ, ਇਹਨਾਂ ਮਾਪਿਆਂ ਨੂੰ ਸੰਭਾਲ ਲਓ, ਇਹਨਾਂ ਮਾਪਿਆਂ ਨੂੰ ਸੰਭਾਲੋ, ਕਿਉਂਕਿ ਇਹ ਮਾਪੇ ਨਹੀਂ ਮਿਲਣੀਆਂ ਯੂਨੀਵਰਸਿਟੀਆਂ। ਮਾਂ ਆਈ ਕਰਾ, ਮਾਂ ਕਿੱਥੇ ਸੀ? ਆਈ ਮਾਂ, ਲੈ ਉਰਾਂ ਲਿਆਓ, ਮਾਂ ਨੂੰ ਉਰਾਂ ਲਿਆਓ। ਆ ਜਾ, ਸਾਲ ਦੀ ਮਾਂ ਹੈ, ਇੱਕ ਮਿੰਟ ਪੁੱਤ, ਆ ਜਾ ਮਾਂ, ਉਰਾਂ ਆ ਜਾ।
नाटक तो फिर भी होंगे।
ਆਓ ਇਹਨਾਂ ਮਾਪਿਆਂ ਨੂੰ ਝੂਟੇ ਦਈਏ। ਇਹਨਾਂ ਨੇ ਬਹੁਤ ਝੂਟੇ ਦਿੱਤੇ ਆਪਾਂ ਨੂੰ ਬਚਪਨ 'ਚ, ਇਹਨਾਂ ਨੂੰ ਸਾਂਭੀਏ ਬੁਢਾਪੇ ਨੂੰ। ਨੌਜਵਾਨੋ, ਤਰੱਕੀਆਂ ਕਰੋ, ਕੈਨੇਡਾ ਜਾਓ, ਪਰ ਮਾਪਿਆਂ ਨੂੰ ਰੁਲਣ ਨਾ ਦਿਓ। ਇਹ ਮੌਕਾ ਹੈ, ਇਸ ਰੱਬ ਨੂੰ ਸੰਭਾਲ ਲਓ, ਇਹਨਾਂ ਨੂੰ ਦੁਲਾਰੋ। ਇਹਨਾਂ ਨੇ ਇਹ ਝੂਟੇ ਦਿੱਤੇ ਸੀ, ਝੂਟੇ। ਝੂਟੇ। ਉਹ ਇਹਨਾਂ ਮਾਵਾਂ ਨੇ ਝੂਟੇ ਦਿੱਤੇ ਆਪਾਂ ਨੇ, ਇਹਨਾਂ ਨੂੰ ਸਾਂਭੀਏ। ਇਹ ਗ੍ਰੰਥ ਚਲੇ ਗਏ, ਮਿਲਣੇ ਨਹੀਂ, ਇਹ ਮਿਲਣੇ ਨਹੀਂ। ਸੋ ਜੀ, ਬੋਲ ਬਾਬਾ ਹਰੀਆ ਵਾਲਾ ਕੀ, ਗੰਗਾ ਮਈਆ ਕੀ। ਬਹੁਤ ਧੰਨਵਾਦ ਜੀ, ਤੁਹਾਡਾ ਸ਼ੁਕਰੀਆ। ਇਸ ਪ੍ਰੋਗਰਾਮ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਅੱਜ ਪਹਿਲੀ ਸ਼ੁਰੂਆਤ ਸੀ ਆਪਣੀ।
बेटी पढ़ाओ ते एक शब्द बोलो।
तो फिर भी होंगे।
संकल्प आज लेंगे।
संकल्प आज लेंगे।
नाटक तो फिर भी होंगे।
नाटक तो फिर भी होंगे।
संकल्प आज लेंगे।
संकल्प आज लेंगे।
बेटा बेटी में।
बेटा बेटी में।
अंतर ना।
अंतर ना।
आज से करेंगे।
आज से करेंगे।
बेटा बेटी में।
बेटा बेटी में।
अंतर ना।
अंतर ना।
आज से करेंगे।
आज से करेंगे।
संकल्प हम लेंगे।
संकल्प हम लेंगे।
पराया धन है बेटी।
पराया धन है बेटी।
जे वेदना ना होगी।
जे वेदना ना होगी।
वस्तु है जे कोई।
वस्तु है जे कोई।
जे भावना ना होगी।
जे भावना ना होगी।
पराया धन है बेटी।
पराया धन है बेटी।
जे वेदना ना होगी।
जे वेदना ना होगी।
वस्तु है जे कोई।
वस्तु है जे कोई।
जे भावना ना होगी।
जे भावना ना होगी।
इंसान हैं।
इंसान हैं।
अगर हम।
अगर हम।
इंसान बन रहेंगे।
इंसान बन रहेंगे।
इंसान हैं अगर हम।
इंसान हैं अगर हम।
इंसान बन रहेंगे।
इंसान बन रहेंगे।
बेटा बेटी में।
बेटा बेटी में।
अंतर ना।
अंतर ना।
आज से हम करेंगे।
आज से हम करेंगे। जय हिंद। इनकलाब! इनकलाब! भारत माता की जय! भारत माता की जय! वंदे, वंदे। ਲਓ ਜੀ, ਇੱਕ ਬੋਲੀਆਂ ਦੇ ਨਾਲ ਇਹਦਾ ਆਪਾਂ ਅਗਾਂਹ ਐਂਡ ਕਰਾਂਗੇ ਪ੍ਰੋਗਰਾਮ ਦਾ। ਕੋਈ ਸੁਣਾ ਦਿਓ ਬੋਲੀਆਂ। ਦਾ ਪਾਉਣਾ, ਮੇਰੇ ਦੇਸ਼ ਦਾ ਤਿਰੰਗਾ ਮੇਰਾ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਸੀ ਉਹ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਸੀ ਉਹ ਬੜਾ ਸੋਹਣਾ। ਪਾਓ ਜੀ, ਪਾਓ ਕੇ ਲਾ ਦਿਓ ਤਬਲਾ।
ਅੰਬ ਦਾ ਬੂਟਾ ਟੁੱਟੀ ਕੁੜੀਏ, ਅੰਬ ਦਾ ਬੂਟਾ। ਮੈਂ ਕੇਲਾ ਬਣ ਜਾਵਾਂ, ਤੂੰ ਤੇਰੇ ਨਾਲ ਲੜ ਜਾਵਾਂ।
ਹਾਂ।
ਇਹ ਆਪਣਾ ਸਕੂਲ ਚਲਾ ਰਹੇ ਹਨ। ਇਹਦੇ ਨਾਲ ਨਾਲ ਇਸ ਵਾਰ ਪੰਚਾਇਤ ਨੇ, ਗ੍ਰਾਮ ਪੰਚਾਇਤ ਗੰਗਾ ਨੇ ਲਗਭਗ ਅੱਠ ਬੇਟੀਆਂ ਨੂੰ ਮੇਟ ਬਣਾਇਆ ਹੈ ਨਰੇਗਾ ਦੇ ਵਿੱਚ। ਸੋ ਇਹਨਾਂ ਦੇ ਨਾਂ ਦੀ ਤਾੜੀ ਹੋਵੇ ਜੀ। ਔਰ ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਭੈਣ ਨੇ ਲਗਾਤਾਰ ਕੋਸ਼ਿਸ਼ ਕੀਤੀ, ਪੂਜਾ ਜੀ ਨੇ। ਬਹੁਤ ਭੈਣੇ ਤੇਰਾ ਧੰਨਵਾਦ, ਸਾਰਿਆਂ ਦੇ ਧੰਨਵਾਦ, ਆਂਗਣਵਾੜੀ ਭੈਣਾਂ ਦਾ, ਪੂਰੇ ਨਗਰ ਦਾ, ਪੂਰੀਆਂ ਚਾਚੀਆਂ ਤਾਈਆਂ ਦਾ। ਪਰ ਇਹ ਲਗਾਤਾਰ 10 ਦਿਨਾਂ ਤੋਂ ਕਹਿ ਰਹੇ ਸੀ, ਵੀਰ ਜੀ, ਭੈਣ ਜੀ, ਤੀਜ, ਤੀਜ ਮਨਾਉਣੀ ਆਪਾਂ। ਇਹਨਾਂ ਦੀ ਮਿਹਨਤ, ਇਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਪੂਜਾ ਜੀ ਤੁਹਾਨੂੰ ਵਧਾਈ ਹੋਵੇ। ਇੱਕ ਤੁਸੀਂ ਮਿਹਨਤ ਕਰਕੇ ਹੁਣ ਇਹਨੂੰ ਥੋੜ੍ਹੇ ਕੁ ਦਿਨਾਂ ਵਿੱਚ ਇਹਨੂੰ ਵੱਡਾ ਰੂਪ ਦੇ ਕੇ ਆਪਾਂ ਮਨਾਵਾਂਗੇ। ਅੱਜ ਟ੍ਰਾਇਲ ਸੀ ਆਪਣਾ, ਠੀਕ ਹੈ ਜੀ। ਹੁਣ ਆਪਾਂ ਇਕੱਠੇ ਹੋ ਗਏ, ਇਹਨੂੰ ਬਹੁਤ ਵਧੀਆ ਸਿਸਟਮ ਨਾਲ ਆਪਾਂ ਸਟੇਡੀਅਮ ਦੇ ਵਿੱਚ ਬਣਾਵਾਂਗੇ, ਠੀਕ ਹੈ ਜੀ। ਭੈਣੇ ਪੂਜਾ ਜੀ, ਤੁਹਾਡਾ ਬਹੁਤ ਧੰਨਵਾਦ। ਜਿੰਨੇ ਵੀ ਸਾਡੇ ਮਨਰੇਗਾ ਦੇ ਮੇਟ ਹਨ, ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ, ਕਿਉਂਕਿ ਮਨਰੇਗਾ ਇੱਕ ਸਰਕਾਰ ਦਾ ਇਹੋ ਜਿਹਾ ਕੰਮ ਹੈ, 100 ਦਿਨ ਪੱਕਾ ਕੰਮ ਜਿਹੜਾ ਹੈ ਸਾਨੂੰ ਮਿਲਦਾ ਹੀ ਮਿਲਦਾ ਹੈ। ਕੋਈ ਵੀ ਨਾ ਕੰਮ ਹੋਵੇ ਤਾਂ ਇਸ ਹੱਥਾਂ ਨੂੰ ਰੁਜ਼ਗਾਰ, ਉਹਦੇ ਭੈਣ ਹੋਰੀ ਮੇਟ ਬਣੇ ਹਨ ਤੇ ਬੜੀ ਇਮਾਨਦਾਰੀ ਤੇ ਬੜੀ ਬਖੂਬੀ ਨਾਲ ਇਹ ਆਪਦਾ ਭੈਣ ਪੂਜਾ ਜੀ ਹੋਰੀ ਤੇ ਇਹਨਾਂ ਦੀ ਪੂਰੀ ਟੀਮ, ਭੈਣ ਸੀਮਾ ਹੋਰੀ ਅੱਜ ਗਏ ਹੋਏ ਨੇ, ਪੂਰੀ ਟੀਮ ਇਹ ਨਰੇਗਾ ਦੇ ਵਿੱਚ ਸੇਵਾ ਕਰ ਰਹੇ ਹਨ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਪੂਰੇ ਆਂਗਣਵਾੜੀ ਮੇਰੀਆਂ ਭੈਣਾਂ ਦਾ ਤੇ ਮੇਰੀਆਂ ਚਾਚੀਆਂ ਤਾਈਆਂ ਦਾ, ਬੱਚਿਆਂ ਦਾ, ਭੈਣਾਂ ਦਾ, ਭਰਜਾਈਆਂ ਦਾ, ਮੇਰੀਆਂ ਬੇਬੇ ਹੋਰੀ ਖੜੀਆਂ। ਸੋ ਇਸ ਕਰਕੇ ਆਓ ਸਾਂਝੇ ਕੰਮਾਂ ਵਿੱਚ ਮਦਦ ਕਰੀਏ ਆਪਾਂ। ਜਿਵੇਂ ਹੁਣ ਸਫਾਈ ਦੀ ਦਿੱਕਤ ਹੈ, ਹੁਣ 15 ਅਗਸਤ ਤੱਕ ਸਫਾਈ ਅਭਿਆਨ ਚੱਲਣਾ ਹੈ, ਉਹਦੇ ਵਿੱਚ ਦਿੱਕਤ ਹੈ ਵੀ ਰੂੜੀ ਜਿੱਥੋਂ ਆਪਾਂ ਚੱਕਦੇ ਹਾਂ ਉੱਥੇ ਹੀ ਫੇਰ ਆ ਜਾਂਦੀ ਹੈ। ਉਹ ਪੈਸਾ ਪੰਚਾਇਤ ਦਾ ਲੱਗੀ ਜਾਂਦਾ, ਖਰਚਾ ਫੇਰ ਹੋਈ ਜਾਂਦਾ। ਸੋ ਉਹਦੇ ਵਿੱਚ ਤੁਸੀਂ ਮਦਦ ਕਰੋ, ਸਫਾਈ ਅਭਿਆਨ ਦੇ ਵਿੱਚ ਤੁਸੀਂ ਸਾਰੇ ਅੱਗੇ ਆਓ। ਇੱਕ ਵਾਰੀ ਫਿਰ ਤੁਹਾਨੂੰ ਲੱਖ ਲੱਖ ਵਧਾਈ ਸਾਰਿਆਂ ਨੂੰ ਜੀ ਇਹ ਮੇਲੇ ਦੀ, ਇਹ ਮੇਲੇ ਲੱਗਦੇ ਰਹਿਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਜੀ, ਬਹੁਤ ਰਾਮ ਰਾਮ ਸਾ, ਨਿਮਰ ਪ੍ਰਣਾਮ, ਸਤਿ ਸ੍ਰੀ ਅਕਾਲ, ਸਲਾਮ। ਬਹੁਤ ਖੁਸ਼ੀ ਹੋਈ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਧੰਨਵਾਦ, ਧੰਨਵਾਦ ਜੀ।